ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੋਣਾਂ ਦੇ ਦੌਰਾਨ ਆਮ ਆਦਮੀ ਕਲੀਨਿਕ ਖੋਲ੍ਹਣ ਦੀ ਗਰੰਟੀ ਦਿੱਤੀ ਸੀ, ਜਿਸ ਨੂੰ ਉਹ ਪੂਰਾ ਕਰ ਰਹੇ ਨੇ। ਹੁਣ ਇਹਨਾਂ ਦੀ ਗਿਣਤੀ 2024 ਵਿੱਚ 829 ਹੋ ਚੁੱਕੀ ਹੈ। ਸੀਐਮ bhagwant mann ਅਤੇ ਪੰਜਾਬ ਸਰਕਾਰ ਪੰਜਾਬ ਵਿੱਚ ਸਿਹਤ ਸਹੂਲਤਾਂ ਨੂੰ ਪ੍ਰਫੁੱਲਤ ਕਰਨ ਲਈ ਦਿਨ ਰਾਤ ਕੰਮ ਕਰ ਰਹੀ ਹੈ। ਗਰੰਟੀ ਨੂੰ ਪੂਰਾ ਕਰਦੇ ਹੋਏ ਪੰਜਾਬ ਦੇ ਹਰ ਵਿਅਕਤੀ ਨੂੰ ਮੁਫਤ ਸਿਹਤ ਸਹੂਲਤਾਂ ਦੇਣ ਲਈ ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਸ਼ੁਰੂ ਕੀਤੇ। ਆਮ ਆਦਮੀ ਕਲੀਨਿਕ ਦੀ ਪਹਿਲਕਦਮੀ ਸੂਬੇ ਦੇ ਲੋਕਾਂ ਲਈ ਇੱਕ ਕ੍ਰਾਂਤੀਕਾਰੀ ਕਦਮ ਸਾਬਿਤ ਹੋ ਰਹੀ ਹੈ। ਇਹਨਾਂ ਵਿੱਚ ਲਗਭਗ ਹਰ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਜ਼ਿਆਦਾਤਰ ਹਾਈਪਰਟੈਂਸ਼ਨ, ਸ਼ੂਗਰ, ਚਮੜੀ ਦੇ ਰੋਗ, ਮੌਸਮੀ ਬਿਮਾਰੀਆਂ ਜਿਵੇਂ ਵਾਇਰਲ ਅਤੇ ਬੁਖਾਰ ਆਦਿ ਦੀਆਂ ਦਵਾਈਆਂ ਵੀ ਉਪਲਬਧ ਹਨ।
ਨਮਸਕਾਰ ਜੀ, ਮੇਰਾ ਨਾਮ ਮੰਨਤ ਰਾਣਾ ਹੈ। ਮੈਂ ਫਾਰਮੇਸੀ ਆਫੀਸਰ ਹਾਂ ਆਮ ਆਦਮੀ ਕਲੀਨਿਕ ਛੱਜੂ ਮਾਜਰਾ ਦੀ। ਇੱਥੇ ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਦਵਾਈਆਂ ਦੀ ਸਪਲਾਈ ਆਉਂਦੀ ਹੈ, ਮਤਲਬ ਬੇਸਿਕ ਤਾਂ ਸਾਰਾ ਹੀ ਕਵਰ ਹੁੰਦਾ ਹੈ। ਬੇਸਿਕ ਐਂਟੀਬਾਇਓਟਿਕਸ ਹੋ ਗਈਆਂ, ਡਾਇਬਟੀਜ਼ ਦੀ ਮੈਟਫੋਰਮਿਨ, ਗਲਿਮੀਪ੍ਰਾਈਡ ਵਗੈਰਾ, ਟਰੀਟਮੈਂਟ ਲਈ ਜੋ ਸਾਨੂੰ ਚਾਹੀਦਾ ਹੁੰਦਾ ਉਹ ਸਾਰਾ ਕੁਝ ਹੈ। ਇੰਜੈਕਸ਼ਨਸ ਵੀ ਹੈਗੇ ਹੈ ਬੇਸਿਕ ਤੋਂ ਮੋਡਰੇਟ ਟਰੀਟਮੈਂਟਸ ਲਈ। ਸਪਲਾਈ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਪ੍ਰੋਪਰਲੀ ਸਾਰੀ ਸਪਲਾਈ ਆਉਂਦੀ ਹੈ।
ਇਹ ਦਵਾਈਆਂ ਇੱਕ ਖਾਸ ਤਰੀਕੇ ਨਾਲ ਸਟੋਰ ਕੀਤੀਆਂ ਜਾਂਦੀਆਂ ਹਨ। ਇੱਥੇ ਸਪਲਾਈ ਸੁਚੱਜੇ ਢੰਗ ਨਾਲ ਵੀ ਹੋ ਰਹੀ ਹੈ। ਹਰ ਹਫ਼ਤੇ ਦਵਾਈਆਂ ਦੇ ਸਟਾਕ ਬਾਰੇ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ ਅਤੇ ਉਹਨਾਂ ਦੇ ਸਟਾਕ ਨੂੰ ਭਰਿਆ ਵੀ ਜਾਂਦਾ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਉਹਨਾਂ ਨੂੰ ਕਿਵੇਂ ਸਮਝਾਇਆ ਜਾ ਰਿਹਾ ਹੈ ਅਤੇ ਇਹਨਾਂ ਦਵਾਈਆਂ ਦੀ ਰੱਖ-ਰਖਾਵ ਵੀ ਵਧੀਆ ਤਰੀਕੇ ਨਾਲ ਕੀਤੀ ਜਾਂਦੀ ਹੈ।